ਦੋਸਤੋ, ਦੁਨੀਆ ਨਾ ਕਿਸੇ ਪਾਸੇ ਵੀ ਨਾ ਜੀਣ ਨਹੀਂ ਦਿੰਦੀ। ਆਪਾਂ ਪੈਸੇ ਦੀ ਹੀ ਮਿਸਾਲ ਲੈ ਲੈਂਦੇ ਹਾਂ। ਜੇ ਕੋਈ ਬੰਦਾ ਨਾ ਦਿਨ ਰਾਤ ਮਿਹਨਤ ਕਰਦਾ ਹੈ ਨਾ, ਤੇ ਲੋਕੀ ਪਤਾ ਕੀ ਕਹਿੰਦੇ ਆ ਕਿ ਇਹ ਤਾਂ ਪੈਸੇ ਲਈ ਮਰਦਾ ਹੈ। ਤੇ ਜੇ ਕੋਈ ਬੰਦਾ ਨਾ ਮਿਹਨਤ ਨਾ ਕਰੇ ਨਾ, ਤੇ ਕਹਿਣਗੇ ਕਿ ਇਹ ਤਾਂ ਸਾਲਾ ਨਿਕੰਮਾ ਆ। ਤੇ ਜੇ ਕੋਈ ਖੁੱਲ੍ਹਾ ਖਰਚਾ ਕਰੇ ਨਾ, ਤੇ ਕਹਿਣਗੇ ਕਿ ਫਜ਼ੂਲ ਖਰਚੀ ਕਰਦਾ ਹੈ। ਤੇ ਜੇ ਕੋਈ ਨਾ ਕਰੇ ਤੇ ਕਹਿਣਗੇ ਇਹ ਤਾਂ ਜੀ ਕੰਜੂਸ ਆ, ਮੱਖੀ ਚੂਸ ਆ। ਤੇ ਜੇ ਦੋਸਤੋ ਕਿਸੇ ਕੋਲ ਜ਼ਿਆਦਾ ਹੀ ਪੈਸਾ ਹੈ ਨਾ, ਤੇ ਕਹਿਣਗੇ ਕਿ ਇਹਦੇ ਕੋਲ ਤਾਂ ਦੋ ਨੰਬਰ ਦਾ ਪੈਸਾ ਹੋਊਗਾ। ਤੇ ਜੇ ਦੋਸਤੋ ਕਿਸੇ ਕੋਲ ਪੈਸੇ ਨਾ ਹੋਣ ਤਾਂ ਕਹਿਣਗੇ ਕਿ ਜੇ ਮਿਹਨਤ ਕਰ ਲੈਂਦਾ ਤਾਂ ਇਹ ਹਾਲ ਨਾ ਹੁੰਦਾ। ਤੇ ਜ਼ਿੰਦਗੀ ਭਰ ਦੀ ਕਮਾਈ ਬਾਰੇ ਨਾ ਅਖੀਰ ਵਿੱਚ ਆਖਿਆ ਜਾਂਦਾ ਹੈ ਕਿ ਇਹ ਤਾਂ ਬੇਵਕੂਫ ਹੈ, ਜੇ ਪੈਸੇ ਦਾ ਸੁੱਖ ਹੀ ਨਹੀਂ ਭੋਗਣਾ ਆਉਂਦਾ ਤਾਂ ਇਸ ਨੇ ਕਮਾਇਆ ਕਿਉਂ? ਦੋਸਤੋ, ਕੀ ਇਹ ਗੱਲ ਸੱਚ ਹੈ? ਜੇ ਸੱਚ ਹੈ ਤਾਂ ਕਮੈਂਟਾਂ 'ਚ ਜ਼ਰੂਰ ਦੱਸੋ।